ਅੱਜ ਆਪਾਂ ਸਾਰੇ ਵੀਰਾਂ ਨੂੰ ਦਰਾਜ ਬਣਾਉਣ ਬਾਰੇ ਦੱਸਾਂਗੇ ਕਿਸ ਤਰ੍ਹਾਂ ਬਣਾਈਦਾ। ਫਿਰ ਕਰ ਲੈਣੀ ਆਪਾਂ ਦੋਵੇਂ ਪਾਸੇ ਦੀਆਂ ਫੱਟੀਆਂ ਸਹੀ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕਰ ਰਹੇ ਹਾਂ। ਦੋਵੇਂ ਪਾਸੇ ਦੀਆਂ ਫੱਟੀਆਂ ਫੱਟੀਆਂ ਸਹੀ ਕਰਨ ਤੋਂ ਬਾਅਦ ਫਿਰ ਆਪਾਂ ਕਰਾਂਗੇ ਫਰੰਟ ਵਾਲੀ ਫੱਟੀ ਸਹੀ। ਫਰੰਟ ਵਾਲੀ ਫੱਟੀ ਸਹੀ ਕਰਨ ਤੋਂ ਬਾਅਦ ਫਿਰ ਆਪਾਂ ਕੱਸਾਂਗੇ ਜੋ ਕਿ ਇਸ ਨੂੰ ਕਹਿੰਦੇ ਨੇ Tele scope. ਆਹ ਕੱਸਾਂਗੇ ਆਪਾਂ, ਇੱਥੇ ਕੱਸਾਂਗੇ ਦੋਵੇਂ ਪਾਸੇ। ਤੁਹਾਨੂੰ ਹੁਣ ਦਿਖਾਉਂਦੇ। ਆਪਾਂ Tele scope ਲਾ ਕੇ ਕੰਮ ਕਰਤਾ ਹੁਣ ਫਾਈਨਲ। ਹੁਣ ਲਾਵਾਂਗੇ ਦਰਾਜ ਜੋ ਕਿ ਸਾਈਡਾਂ ਦੀਆਂ ਫੱਟੀਆਂ ਇਸ ਤਰ੍ਹਾਂ।
ਹੁਣ ਆਪਾਂ ਲਾਵਾਂਗੇ।
ਇੰਨਾ ਕੰਮ ਕਰਨ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਆਹ ਫਰੰਟ ਵਾਲੀ ਫੱਟੀ ਦੇ ਅੱਗੇ ਰੱਖ ਕੇ ਨਿਸ਼ਾਨ। ਦਰਾਜ ਬਣਾ ਕੇ ਆਪਾਂ ਕਰਤਾ ਕੰਮ ਫਾਈਨਲ। ਹੁਣ ਚਲਾ ਕੇ ਦਿਖਾਉਂਦੇ ਆ। ਦਰਾਜ ਦੀ ਪਿਛਲੀ ਫੱਟੀ ਨਹੀਂ ਲਾਵਾਂਗੇ, ਉਹ ਲਾਵਾਂਗੇ ਆਪਾਂ ਬਾਅਦ 'ਚ, ਜੋ ਕਿ ਦਰਾਜ 'ਚ ਨੁਕਸ ਪੈ ਜਾਂਦਾ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਬਣਿਆ। ਜੇ ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਕਰ ਦੇਣਾ, ਜੋ ਕੰਮ ਦੀ ਨਾ ਸਮਝ ਲੱਗੇ ਉਹਦੇ ਬਾਰੇ ਵੀ ਕਮੈਂਟ ਕਰਨਾ, ਜੋ ਕਿ ਥੱਲੜਾ ਨਿਸ਼ਾਨ ਚੰਗੀ ਤਰ੍ਹਾਂ ਦੇਖ ਕੇ ਕਰਨਾ, ਜੋ ਕਿ ਉੱਪਰ ਨੀਚੇ ਹੋ ਜਾਂਦਾ। ਤੇ ਹੁਣ ਆਪਾਂ ਲਾਵਾਂਗੇ ਜੋ ਕਿ ਪਿਛਲੀ ਫੱਟੀ। ਦਰਾਜ ਜੋ ਕਿ ਬਿਲਕੁਲ ਸਹੀ ਚੱਲ ਰਿਹਾ।